ਭੈਣ ਭਰਾ ਠੀਕ ਠਾਕ? ਜਿਵੇਂ ਕਿ ਹੁਣ ਆਪਾਂ ਵਾਈਟ, ਕਰੀਮ, ਬਲੈਕ ਤੇ ਕੋਰਾ ਕਲਰ ਦੀਆਂ ਸੈਂਪਲ ਪੀਸ ਲੈ ਕੇ ਆਏ ਆ। ਜਿਵੇਂ ਕਿ ਆਪਾਂ ਆਨਲਾਈਨ ਮਤਲਬ ਵਧੀਆ ਹੋਲਸੇਲ ਦਾ ਕੰਮ ਕਰ ਰਹੇ ਆ। ਹੁਣ ਭੈਣ ਭਰਾ ਆਪਣਾ ਸਾਥ ਵੀ ਦੇ ਰਹੇ ਨੇ, ਨਾਲੇ ਭੈਣ ਭਰਾ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਰਹੇ ਨੇ, ਫੋਲੋ, ਲਾਈਕ ਹਰ ਚੀਜ਼ ਕਰ ਰਹੇ ਨੇ। ਹੁਣ ਪ੍ਰੋਪਰ ਤਰੀਕੇ ਨਾਲ ਹਰ ਕੋਈ ਭੈਣ ਭਰਾ, ਕੋਈ ਦੂਰ ਬੈਠਾ, ਕੋਈ ਨੇੜੇ ਬੈਠਾ, ਹਰ ਕੋਈ ਆਪਣਾ ਸਾਥ ਦੇ ਰਿਹਾ। ਇਸ ਕਰਕੇ ਆਪਾਂ ਵੀ ਰੋਜ਼ ਨਵੀਂ ਵੈਰਾਈਟੀ ਭੈਣ ਭਰਾਵਾਂ ਵਾਸਤੇ ਲੈ ਕੇ ਆ ਰਹੇ ਹਾਂ ਔਰ ਰੇਟ ਵੀ ਰੀਜ਼ਨੇਬਲ ਲੈ ਕੇ ਆ ਰਹੇ ਹਾਂ। ਦੇਖੋ, ਬਲੈਕ, ਕਰੀਮ, ਕੋਰਾ, ਜੋ ਅੱਜ ਕੱਲ ਨਵੇਂ ਕਲਰ ਚੱਲ ਰਹੇ ਨੇ, ਕਿਉਂਕਿ ਇਹਨਾਂ ਕਲਰਾਂ ਦਾ ਜ਼ਿਆਦਾ ਜ਼ੋਰ ਹੈ। ਇਸ ਕਰਕੇ ਸ਼ਹਿਰ ਸਮਰਾਲਾ, ਗੁਰੂ ਨਾਨਕ ਰੋਡ, MANGAT LACE HOUSE ਦੇ ਉੱਪਰ ਜਲਦ ਤੋਂ ਜਲਦ ਵਿਜ਼ਿਟ ਕਰੋ। ਜਿਹੜੇ ਕਿ ਭੈਣ ਭਰਾ ਨਹੀਂ ਆਏ, ਉਹ ਵੀ ਜਲਦ ਤੋਂ ਜਲਦ। ਉਸ ਤੋਂ ਬਾਅਦ ਇੱਕ ਮਲਟੀ ਦੇ ਆਪਾਂ ਸੈੱਟ ਜਸਟ ਨਿਗਾਹ ਕਰਾਉਣੇ ਨੇ। ਇਹਦੇ ਵਿੱਚ ਵੀ ਕਲਰ 40 ਤੋਂ 45 ਨੇ। ਉਸ ਤੋਂ ਬਾਅਦ ਇਹਦੇ ਵਿੱਚ ਇੱਕ ਡਿਜ਼ਾਈਨ ਹੈਗਾ ਆਹ ਵਾਲਾ, ਇਹਦੇ ਵਿੱਚ ਵੀ ਕਲਰ ਮਿਲਣਗੇ 20 ਤੋਂ 22 ਜੀ। ਇਸ ਕਰਕੇ ਨਾਲੇ ਤੁਹਾਨੂੰ ਡਿਜ਼ਾਈਨ ਨਵੇਂ ਮਿਲਣਗੇ ਤੇ ਤੁਹਾਨੂੰ ਰੇਟ ਵੀ ਰੀਜ਼ਨੇਬਲ ਮਿਲੂਗਾ। ਇਹਦੇ ਕਲਰ ਵੀ ਨਿਗਾਹ ਕਰਾ ਦਿਓ ਜੀ। ਇਹਦੇ ਕਲਰ ਵੀ 20 ਤੋਂ 22 ਕਲਰ ਨੇ। ਆਹ ਡਿਜ਼ਾਈਨ ਦੇ 40 ਤੋਂ 45 ਨੇ। ਇਹ ਤਾਂ ਤੁਹਾਨੂੰ ਦੋ ਸੈੱਟ ਨਿਗਾਹ ਕਰਾ ਰਹੇ ਆ, ਭਾਵੇਂ ਆਪਣੇ ਕੋਲ ਮਲਟੀ ਦੇ 10 12 ਸੈੱਟ ਡਿਜ਼ਾਈਨ ਲੈ ਲਓ। ਆਪਣੇ ਕੋਲੇ ਇੱਕ ਗੱਲ ਹੋਰ ਆ, ਆਪਣੇ ਕੋਲੇ ਤਾਂ ਜਸਟ ਵਾਈਟ, ਕਰੀਮ, ਕੋਰਾ ਸੈਂਪਲ ਪੀਸ ਰੱਖੇ ਹੋਏ ਨੇ। ਆਪਣੇ ਕੋਲੇ ਜੇ ਗਾਹਕ ਇੱਕ ਨਾਲ ਦੇ 50-50 ਪੀਸ ਵੀ ਮੰਗੂਗਾ, ਆਪਣੇ ਕੋਲੇ ਉਹ ਵੀ ਮਤਲਬ ਪਏ ਨੇ। ਇਸ ਕਰਕੇ ਸ਼ਹਿਰ ਸਮਰਾਲਾ, ਗੁਰੂ ਨਾਨਕ ਰੋਡ, MANGAT LACE HOUSE। ਸਤਿ ਸ਼੍ਰੀ।